ਸਾਰੀ ਸੰਗਤ ਫੇਰ ਦੁਬਾਰਾ ਪ੍ਰਸ਼ਾਦਾ ਛਕਣ ਤੁਰ ਪਈ ਹੈ। ਪਹਿਲਾਂ ਛਕ ਆਏ ਨੇ ਪ੍ਰਸ਼ਾਦਾ?
ਆਈ ਸ਼ੱਕ ਹੈ ਸੋਨੂ ਰੀ ਆਏ, ਇਹਨਾਂ ਨੂੰ ਛਕਾਉਣ ਚੱਲੇ ਅਸੀਂ।
ਆਹੋ, ਕਿ ਸਾਨੂੰ ਕਿਹੜਾ ਰਸਤਾ ਨਹੀਂ ਪਤਾ।
ਮੈਂ ਕਿਹਾ ਕਹਿੰਦੀ ਸਾਨੂੰ ਕਿਹੜਾ ਰਸਤਾ ਨਹੀਂ, ਇਹਨਾਂ ਨੂੰ ਭੇਜੋ ਫਿਰ ਤੁਹਾਡੇ ਨਾਲ ਚੱਲੇ ਨਾ ਅਸੀਂ।
ਤੇ ਇਧਰ ਭਰਾ ਵਿਚਾਰਾ ਮੇਰਾ, ਤੇ ਇਹਨੇ ਜਾਣਾ ਖੂਹ ਤੇ, ਉੱਥੇ ਮੱਝ ਸੂਈ ਵਿਚਾਰੇ ਨੇ, ਇਹਨੇ ਉੱਥੇ ਬਹਿਣਾ ਹੁਣ।
ਇਹਨੇ ਉਹਦਾ ਜਾਪਾ ਸਾਂਭਣਾ।
ਚਲੋ ਤੁਰੋ ਤੁਰੋ ਸੰਗਤ, ਤੁਰੋ ਸੰਗਤ ਤੁਰੋ।
ਗੁਰਲੀਨ ਖੂਤੇ ਚੱਲੇ, ਗੁੱਲੀ ਨੂੰ ਖੂਤੇ ਚੱਲੇ ਤੂੰ? ਨਹੀਂ, ਚਲੋ ਚਲੋ ਚਲੋ। ਆ ਗੁਰਲੀਨ ਫਿਰ ਫਤਿਹ ਤਾਂ ਤੂੰ ਹੱਥ ਫੜ ਲੈ, ਤੇਰੀ ਜ਼ਿੰਮੇਵਾਰੀ ਹੁਣ ਬਸ।
ਚਲੋ
ਚਲੋ ਚਲੋ ਚਲੋ।
ਲੱਗੋ ਅੱਗੇ, ਮੇਨ ਮੈਂਬਰ ਕਿਹੜਾ ਅੱਗੇ ਲੱਗੂਗਾ? ਸਾਰੇ ਮੇਨ ਹੀ ਨੇ, ਸਾਰੇ ਮੇਨ ਹੀ ਨੇ।
ਉਹ ਵੇ ਜਿੱਥੇ ਕਮੀਆਂ ਜੀ ਲੱਗ ਗਈ।
ਲਓ ਜੀ, ਅਸੀਂ ਪਹੁੰਚ ਗਏ ਹਾਂ ਫਤਿਹਗੜ੍ਹ ਸਾਹਿਬ। ਅੱਗੇ ਗੁਰਦੁਆਰਾ ਸਾਹਿਬ ਹੈ। ਸੰਗਤ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ ਤਲਾਣੀਆਂ ਮੋੜ ਤੋਂ। ਅੱਗੇ ਬਹੁਤ ਸੰਗਤ ਹੈ। ਇੱਧਰ ਵੀ ਪਾਰਕਿੰਗ, ਉੱਧਰ ਪਿੱਛੇ ਵੀ ਪਾਰਕਿੰਗ ਹੈ, ਇੱਧਰ ਵੀ ਟਰਾਲੀਆਂ ਵੀ ਲੱਗ ਟਰਾਲੀਆਂ ਵੀ ਲੱਗੀਆਂ ਹੋਈਆਂ ਨੇ। ਲੋਕੀ ਜਿਹੜੇ ਰਹੇ ਨੇ, ਸੰਗਤ ਜਿਹੜੀ ਇੱਥੇ ਰੁਕੀ ਹੈ।
ਹਾਂ ਠੀਕ ਹੈ, ਇੱਥੋਂ ਇੱਥੋਂ ਬ- ਨੇੜੇ ਵੀ ਪੈ ਜਾਂਦਾ, ਦੋ ਕਿਲੋਮੀਟਰ ਹੀ ਆ ਸਾਰਾ ਇੱਥੋਂ ਬਸ।
ਹਾਂ, ਹੂੰ
ਦੋ ਵੀ ਨਹੀਂ ਹੋਣਾ, ਡੇਢ ਕਿਲੋਮੀਟਰ ਹੋਣਾ।
ਬਸ ਇੰਨਾ ਕੁ ਹੋਣਾ। ਪਿੱਛੇ ਸਾਡੇ ਜਿਹੜੀ ਸੰਗਤ ਹੈ ਨਾ, ਉਹ ਕਹਿ ਰਹੀ ਇੱਥੇ ਚਾਹ ਬ੍ਰੈਡ, ਇੱਥੇ ਫਲਾਣੀ ਚੀਜ਼। ਤੁਸੀਂ ਲੰਗ- ਪ੍ਰਸ਼ਾਦਾ ਛਕਣ ਆਈਆਂ ਜੇ ਬਸ, ਹੈਂ? ਦਰਸ਼ਨ ਕਰਨੀ ਆਈਆਂ ਤੁਸੀਂ? ਤੇ ਇਧਰੋਂ ਬਸ ਮੋਟਰਸਾਈਕਲ ਹੀ
ਛੇ ਗੇੜੇ ਲਾ ਗਏ ਆ।
ਹੈ।
ਆਈ ਪੰਜ ਛੇ ਗੇੜੇ ਲਾ ਗਏ।
ਉਹਨਾਂ ਪਛਾਣ ਲੈਣਾ, ਉਹਨਾਂ ਕਹਿਣਾ ਬੀਬੀਆਂ ਉਹੀ ਆ ਗਈਆਂ ਇਹ।
ਨਹੀਂ ਵੀ ਸੇਵਾ ਵੀ ਕਰਦੇ ਨਾ ਆਪਾਂ ਨਾਲ।
ਅੱਛਾ, ਫੇਰ ਠੀਕ ਹੈ।
ਖਾਲਸਾ ਮੇਰੋ ਰੂਪ ਹੈ ਤਾਜ, ਖਾਲਸੇ ਹੈ ਮੈਂ ਕਰੋ ਨਿਵਾਜ, ਜਬ ਲਗ ਖਾਲਸਾ ਰਹੇ।
ਲਓ ਜੀ, ਸਾਡੀ ਸਾਰੀ ਸੰਗਤ ਬੈਠ ਗਈ ਪ੍ਰਸ਼ਾਦਾ ਛਕਣ।
ਅਸੀਂ ਸਭ ਤੋਂ ਖਾਣਾ, ਮੈਂ ਇੱਥੇ ਬੈਠਾ, ਮੈਂ ਇੱਥੇ ਬੈਠਾ ਖੀਰ ਖਾ ਲੂੰਗਾ, ਤੁਸੀਂ ਆ ਜਾਓ।
ਸੰਗਤ ਨੇ ਦੋਹਰਾ ਗੇੜਾ ਲਾ ਲਿਆ। ਹਾਏ, ਕਹਿੰਦਾ ਪੌਪਕੌਰਨ ਲਿਆ ਦੋ ਕਹਿੰਦਾ।
ਤੁਸੀਂ ਬੈਠੇ ਤਾਂ ਕੋਈ ਗੱਲ ਨਹੀਂ,
ਦੇਖੋ,
ਲਿਆ ਦੂੰਗਾ ਪਾਪਕੌਰਨ, ਲਿਆ ਦੂੰਗਾ,
ਹੁਣੀ ਹੁਣੀ
ਜਾਂਦੇ ਹੋਏ ਲੈਨੇ ਆ ਪ੍ਰਸ਼ਾਦਾ ਛਕ।
ਜਾਂਦੇ ਹੋ ਲਿਆ ਦੂੰਗਾ ਮੈਂ।
ਮੈਂ ਬੈਠਾ ਯਾਰ, ਖੀਰ ਆਊਗੀ।
ਪੁੱਛ ਖਜਲਾ ਹੁੰਦਾ।
ਖਜਲਾ, ਖਜਲਾ ਹੁੰਦਾ ਇਹ। ਇਹ ਮਿਠਾਈ ਹੈ ਕਿੱਧਰ ਦੀ ਵੈਸੇ? ਯੂਪੀ ਦੀ। ਯੂਪੀ ਦੀ। ਯੂਪੀ ਚ ਕਿੱਥੇ?
ਲੈ ਆਪਾਂ ਯੂਪੀ ਗਏ ਸੀ, ਲੈ ਆਉਂਦੇ।
ਭਾਜੀ ਉਹ ਉਹ ਤੁਹਾਡਾ ਮੂੰਹ ਨੀ ਸਿੱਧਾ ਕਰਨ ਦਿਆ, ਤੁਸੀਂ ਕਿਹੜੇ ਸਵਾਲ ਕਰਨ ਦੇ ਉਹਨੂੰ?
ਫਤਿਹ।
ਪੂਰੀ ਯੂਪੀ ਚ ਹੈ ਇਹ, ਪੂਰੀ ਯੂਪੀ ਦੇ ਵਿੱਚ ਮਸ਼ਹੂਰ ਹੈ, ਖਜਲਾ ਕਹਿੰਦੇ ਨੇ ਇਹਨੂੰ।
ਹਾਂ ਭਾਜੀ, ਸਾਨੂੰ ਤਾਂ ਪਹਿਲਾਂ ਤੈਨੂੰ ਸਾਨੂੰ ਤੇ ਛੋਟੇ ਹੁੰਦਿਆਂ ਤੋਂ ਪਤਾ ਹੀ ਖਜਲਾ ਕਹਿੰਦੇ।
ਕੀ ਰੁਪਏ ਕਿਲੋ ਹੁੰਦਾ ਇਹ?
ਪਰ ਗੱਲ ਕਰਨਾ ਵੀ ਕਸਟਮਰ ਨੂੰ ਹੈ, ਗੱਲ ਕਰਨਾ ਤਾਂ ਪਤਾ ਹੋਣਾ ਚਾਹੀਦਾ ਨਾ ਕਸਟਮਰ ਨਾਲ।
ਹੁਣ ਤਾਂ ਕੀ ਗੱਲ ਹੈ,
ਕਹਿੰਦਾ ਲੈਣਾ ਹੈ, ਦਿਮਾਗ ਖਰਾਬ ਕਰਦੇ।
ਅਸੀਂ ਗੱਲ ਕਰਨ ਦੇ ਤੇ ਤੂੰ ਮੂੰਹ ਪਰੇ।
ਘਰ ਪਹੁੰਚਣ ਦਾ ਅੱਗੇ ਤਾਂ ਕੰਮ ਹੋ ਜਾਣਾ।
ਰਮਨ ਕਹਿੰਦੀ ਮੇਰੀ ਬਾਂਹ ਦੁਖਦੀ ਆ, ਉਤਾਰ ਕੇ ਲੈ ਮੈਂ ਤੇਰੀ ਬੈਲਟ ਲਾ ਕੇ ਹੁਣੇ ਬਾਂਹ ਠੀਕ ਕਰ ਦੇਣੀ
ਫੜ ਕੇ ਰੱਖੋ ਇਹਨੂੰ, ਥੱਲੇ ਨਾ
ਹੈ।
ਇਹ ਕਿਆ ਸ਼ੈ ਹੈ?
ਇਹ ਤੇਰੇ ਭਾਜੀ ਦੀ ਨਾੜ ਉਹ ਕਰੈਕ ਹੋਈ ਹੋਈ ਹੈ ਨਾ,
ਦੇਖ। ਹੁਣ ਹੁਣ ਦੇਖਾ ਕਰਕੇ
ਹਾਂ
ਫੁੱਫੜ ਦੀ, ਭਾਜੀ ਦੀ।
ਹੈ।
ਠੀਕ ਹੈ ਨਾ?
ਇਹ
ਅਰੇ ਨਾੜੀ ਬਲੌਕ
ਸਿੱਧੀ ਕਰ ਆ, ਮੰਗਵਾ ਲੈ।
ਮੈਨੂੰ ਮੈਨੂੰ ਡਾਕਟਰ ਨੇ ਦੱਸਿਆ ਸੀ, ਕਹਿੰਦਾ ਵੀ ਜਿਹੜਾ ਸਚਿਨ ਤੇਂਦੁਲਕਰ ਸੀ ਨਾ, ਕਦੀ ਤੁਸੀਂ ਬੰਨੀ ਹੋਈ ਦੇਖੀ ਹੋਣੀ ਉਹਦੇ, ਜੋ ਖੇਡਦਾ ਹੁੰਦਾ ਸੀਗਾ।
ਆ ਖੁੱਲ ਖੁੱਲ ਗਈ। ਲੱਤ ਵਾਸਤੇ ਵੀ ਹੁੰਦੀ ਹੈ।
ਹਾਂ
ਨਹੀਂ, ਇਹ ਜਿਹੜੀ ਉਹਦੇ ਨਾ ਨਾੜ ਹੁੰਦੀ ਆ, ਉਹ ਟੁੱਟ ਜਾਂਦੀ ਆ, ਉਹ ਉਹਦੇ ਕਰਕੇ ਦਰਦ ਹੁੰਦਾ। ਜਿਹਨੂੰ ਬੰਨ ਕੇ ਰੱਖੋ, ਜੁੜ ਜਾਂਦੀ ਆ ਆਪੇ।
ਫਿਰ ਆਹੀ ਮੰਗਵਾ ਲਿਆਵਾਂਗੀ ਮੈਂ ਵੀ।
ਹਾਂ,
ਕੀ ਹੋ ਗਿਆ ਇਹ?
ਲੋਕੀ ਵੇਖਣ ਦੇ ਬਾਬਾ ਆਇਆ ਕੋਰੇ ਬਾਂਹ ਠੀਕ ਕਰਨ ਡਿਆ। ਉਹਨੂੰ ਵੀ ਉਹੀ ਪ੍ਰੋਬਲਮ, ਅਵਤਾਰ ਵਾਲੀ ਨਾੜ ਕਰੈਕ ਹੋਈ ਉਹਦੀ, ਅਵਤਾਰ ਦੀ ਵੀ ਨਾੜ ਕਰੈਕ ਹੋਈ।
ਇਹੀ ਹੈ ਮੇਰੇ ਆਵੇ ਹੁਣ ਠੀਕ ਹੈ।
ਹੁਣ ਕਹਿੰਦੀ ਮੈਂ ਠੀਕ ਹੋ ਗਈ, ਬੈਲਟ ਆਇਆ ਅਵਤਾਰ ਵਾਲੀ।
ਤੂੰ ਰੱਖ ਹੁਣ ਭਾਜੀ ਦੋ ਦਿਨ ਬੈਲਟ। ਭਾਜੀ ਇੱਥੇ ਆਨਲਾਈਨ
ਨਾ, ਮੈਂ ਆਪ ਮੰਗਾ ਲੈਣੀ ਹੈ।
ਉਹ ਕਹਿੰਦੀ ਮੈਂ
ਆਰਡਰ ਕਰ ਲਾ ਹਰੀ ਘਰੇ। ਭਾਜੀ ਆਨਲਾਈਨ ਮੰਗਾਈ?
ਨਹੀਂ,
ਮੈਂ ਹੱਥ ਮਿਲਾਇਆ ਕਰਾਂ, ਮੇਰਾ ਹੱਥ ਨਾਲ ਮੈਂ ਦਰਦ ਹੋਣ ਲੱਗ ਪਿਆ।
ਉੱਥੋਂ ਭਾਜੀ ਤੁਸੀਂ ਪਹਿਲਾਂ ਵੀ ਮੰਗਾਈ ਸੀ ਨਾ ਇੱਕ ਇਹਨਾਂ ਦੀ?
ਉਹ ਪਿੰਡ ਪਈ ਉਹ
ਨਾ, ਦੁਕਾਨ ਤੋਂ ਲੈ ਕੇ ਆਇਆ ਬਸ ਕਹਿ ਦਿਓ ਉਰੇ ਪੱਟੀ ਜੀ ਬੰਨਣ ਵਾਲੀ ਦੇ ਦਿਓ ਇੱਕ ਜਿਹੜੀ ਹੁੰਦੀ ਬੈਲਟ
ਆਹੋ ਹੈਗੀ ਆ। ਚੱਲ ਘਰ ਤੱਕ ਦੇ ਦੇ ਇਹਨੂੰ।
ਕਿਉਂ ਦਵੇ।
ਆ ਉਰੇ ਜੇ ਬੈਲਟ ਬੰਨੀ ਨੇ। ਇਹਦਾ
ਨਹੀਂ, ਇਹ ਘਰ ਜਾ ਕੇ ਤਾਰਨੇ, ਮੈਂ ਬੰਨ ਕੇ ਸੌ
ਇਹਦਾ ਨਾ
ਆਹ
ਜਾਣੀ।
ਇਹਦਾ ਦੱਸਾਂ ਕੀ ਨਿਸ਼ਾਨੀ ਆ? ਜਿਹੜੀ ਚੀਜ਼ ਹੈ ਨਾ, ਇਹ ਉੱਪਰ ਰੱਖਣੀ ਹੈ ਤੇ ਉੱਪਰ ਹੀ ਰਹਿ- ਉਰੇ ਜੇ ਰਹਿਣੀ ਚਾਹੀਦੀ ਏਦਾਂ, ਤੇ ਇਦੋਂ ਆ ਕੱਸ ਦੋ।
ਅੱਛਾ, ਥੈਰੇਪੀ ਵਾਲੀ ਬੈਲਟ ਦੇ ਦੋ, ਥੈਰੇਪੀ ਵਾਲੀ।
ਆਹ ਫੋਟੋ ਭੇਜ ਦਾਂਗੇ ਤੈਨੂੰ, ਉਹੀ ਲੈ ਲਈ। ਠੀਕ ਹੈ।
ਆਹ ਫਿਰ ਫਰਕ ਪੈ ਗਿਆ।
ਚਲੋ ਜੀ, ਪ੍ਰਸ਼ਾਦਾ ਛਕ ਕੇ ਆ ਗਏ ਅਸੀਂ।
ਨਹੀਂ ਤੇ ਮੇਰੇ ਮਾੜੀ ਜਿਹੀ ਕੋਈ ਐ ਕਰਾਂ ਇੰਨੀ ਦਰਦ ਹੁੰਦੀ।
ਖਾ ਲੈ ਪੁੱਤ, ਖਾ ਲੈ, ਖਾ ਲੈ।
ਚਲੋ ਬਈ,
ਚੱਲੀਏ ਹੈਂ, ਉਹ ਖਾਣੇ ਆ।
ਉਹ ਪੱਟੀ ਬੰਨ ਕੇ ਰੱਖੋ।
ਨਹੀਂ, ਲੰਗਰ ਨਾਲ ਤੁਹਾਡਾ ਢਿੱਡ ਨਹੀਂ ਭਰਿਆ? ਦੋ ਵਾਰੀ ਪ੍ਰਸ਼ਾਦਾ ਛਕ ਕੇ ਤੇ ਹੁਣ ਤੁਸੀਂ ਫੇਰ ਖਾਣ ਲੱਗ ਪਏ।
ਰਹਿ ਨਾ ਜਾਵੇ ਕੋਈ ਫੈਸ਼ਨ ਦਾ ਕਿਹੜਾ।
ਲਓ ਜੀ, ਇੱਕ ਕਮੈਂਟ ਕਰਕੇ ਦੱਸਿਓ ਅਵਤਾਰ ਦਾ ਪਰਨਾ ਕਿਵੇਂ ਆ।
ਮੈਂ ਤਾਂ ਬਹੁਤ ਤੰਗ, ਮੈਂ ਯੂਰਿਕ ਐਸਿਡ ਦੀ ਦੋ ਗੋਲੀਆਂ ਖਾ ਲਈਆਂ ਨੇ।
ਮੈਂ ਵੀ ਦੋ ਤਿੰਨ ਮਹੀਨੇ ਰੱਖਾਂਗੇ ਬੰਨ ਕੇ, ਮੇਰੇ ਐਂ ਹੋਇਆ ਸੀਗਾ।
ਦਿਨ ਰਾਤ ਬੰਨ ਕੇ ਰੱਖਣੀ ਹੈ। ਉਹ ਬੈਲਨ ਉੱਪਰ
ਕੀ ਕੀ?
ਉਹ ਉਹ ਵਾਹਿਗੁਰੂ ਦਾ, ਉਹ ਹਜੇ ਤੱਕ ਉਹਦਾ ਦੇੜ ਹੀ ਨਹੀਂ ਚੜਿਆ ਰਜਾਈ 'ਚ, ਦੇਖੀ ਲੱਤਾਂ।
ਨਹੀਂ, ਦਿਨ ਵਾਲਾ ਚੜ ਗਿਆ ਚਾਰ ਕੁ ਵਜੇ, ਉਹਨੇ ਪਾਠ ਕਰ ਲਿਆ ਏ ਤੇ ਹੁਣ ਜਿਹੜਾ ਹੁਣ ਚਾਰ ਵਜੇ ਚੜਿਆ ਬੰਦਾ ਉੱਠਿਆ ਏ।
ਹਾਂ,
ਵਿਹਲੀ ਹੋ ਕੇ ਥੱਕ ਗਈ ਹੁਣ ਤੇ ਹੁਣ ਉਹ ਵਿਹਲੀ ਹੋ ਕੇ ਪਈ।
ਓਏ ਓਏ ਤੇਰੀ ਓਏ, ਇਹ ਲੈ ਆਂਦਾ ਅਸਲੀ ਨਜ਼ਾਰੇ ਦਾ।
ਹਾਏ ਅਮਨ ਗਿੱਲਾ ਹੋ ਕੇ ਆਇਆ ਈ, ਦੇਖ ਤਾਂ ਸਹੀ ਇਹ।
ਤੂੰ ਵਲੋਗ 'ਚ ਬੜੀ ਰਿਹਾ ਤੇ ਉੱਧਰ ਮੁੰਡੇ।
ਤੁਹਾਡਾ ਪੁਰਤਗਾਲ ਵਾਲਾ ਜਹਾਜ਼ ਤਾਂ ਉੱਤੇ ਰਹਿ ਗਿਆ ਵੇ।
ਪਹਿਲੇ ਪਹਿਲੇ ਹੀ ਬੁਖਾਰ ਹੋਇਆ ਹੋਇਆ।
ਅੱਗੇ ਕਿਤੇ ਚੱਕਣਾ।
ਲਾ ਦੇਣਾ ਕਿਸੇ ਨੂੰ।
ਅਮਨ, ਕੋਟੀ ਕਿਹਦੇ ਕੋਲ ਲਈ ਏਡੀ ਲੰਬੀ ਮੰਗਵੀ ਸੀ?
ਸੰਗਰੂਰ ਤੋਂ ਲਿਆਂਦੇ ਨੇ, ਸੰਗਰੂਰ ਤੋਂ। ਮੈਂ ਲੋਕੀ ਲੌਂਗ ਕੋਟ ਪਾਉਂਦੇ ਕਿਤੇ ਏਡੇ ਏਡੇ ਮਹਿੰਗੇ ਬ੍ਰਾਂਡ ਲੈ ਕੇ, ਤੇ ਆਪਾਂ ਵੀ ਕੋਈ ਕੋਟੀ ਪਾ ਲਈਏ ਲੌਂਗ।
ਤੇਰਾ ਤੇ ਬਾਹਰੋਂ ਆ ਰਿਹਾ ਕੋਟ।
ਮੇਰਾ ਆਉਣਾ ਮਾਰਚ ਤੇ ਉਹਨਾਂ ਨੂੰ ਭਾਈ ਨੂੰ ਫੁਰਕ ਪੈ ਗਰਮੀ ਚ ਪਾ ਕੇ। ਦੋ ਆਉਣੇ ਆ।
ਸਹੀ ਗੱਲ, ਦੋ ਇਕੱਠੇ ਹੀ।
ਇੱਕ ਹਾਂ, ਇੱਕ ਜਿਹੜਾ ਮੇਰੇ ਨਾਲ ਪਿਆਰ ਨਾਲ ਬਣਾ ਕੇ ਰੱਖੇਗਾ ਉਹਨੂੰ ਦਾਨ ਕਰ ਦੇਣਾ, ਮੈਂ ਮੈਂ ਵੀ ਦਾਨ ਕਰ ਦੇਣਾ।
ਬਸ ਫੇਰ ਠੀਕ ਆ।
ਨਹੀਂ, ਕੋਟੀ ਨਿੱਘੀ ਬੜੀ ਆ, ਇਹ ਫਿਟਿੰਗ ਵਾਈਜ਼ ਬਣੀ ਹੋਈ ਹੈ ਕੋਟੀ।
ਹੂੰ, ਕਿੰਨੇ ਦਿੱਤੀ?
ਇਹ ਮੈਨੂੰ ਲੱਗਦਾ ਹੈਗੀ ਗਗਨ ਕਿੰਨੇ ਦੀ? ਅਠਾਰਾਂ ਉੱਨੀ ਸੌ ਦੀ ਕੋਟੀ ਸੀ ਆਹ।
ਉੱਨੀ ਸੌ ਦੀ
ਆਹ ਆਪਾਂ ਦੱਬ ਲਈ ਕੱਲ।
ਮਾਸੀ ਦੀ। ਤੇ ਲਓ ਜੀ, ਹੁਣ ਅਸੀਂ ਆਪਣੇ ਫੌਜੀ ਮਾਮੇ ਦੇ ਘਰੋਂ ਨਿਕਲ ਕੇ ਤੇ ਹੁਣ ਅਸੀਂ ਚੱਲੇ ਆ ਆਪਣੇ ਵੱਡੇ ਮਾਮੇ ਦੇ ਘਰੇ ਰਾਤ। ਤੇ ਸਵੇਰੇ ਅਸੀਂ ਜੀ ਮੱਥਾ ਟੇਕ ਲਿਆ ਸੀ ਢਾਈ ਵਜੇ। ਅਸੀਂ ਵੀਡੀਓ ਨਹੀਂ ਬਣਾਈ ਕਿਉਂਕਿ ਤੁਹਾਨੂੰ ਪਤਾ ਜਦੋਂ ਆਪਾਂ ਗੁਰੂ ਦੇ ਦਰਸ਼ਨ ਕਰਦੇ ਆ ਤਾਂ ਹਨਾ ਥੋੜਾ ਜਿਹਾ ਬੰਦੇ ਨੂੰ ਮਨ ਰਿਲੈਕਸ ਹੋਣਾ ਚਾਹੀਦਾ, ਦਿਮਾਗ ਵੀ ਰਿਲੈਕਸ।
ਬਾਬਾ ਬਾਬੇ ਦਾ ਵੀ ਖੜਾ
ਤੇ ਅਸੀਂ ਕਿਹਾ ਕਿ ਚਲੋ ਵੀਡੀਓ ਨਹੀਂ ਬਣਾਉਂਦੇ। ਅਸੀਂ ਮੱਥਾ ਟੇਕ ਆਏ ਸੀ ਸਵੇਰੇ ਢਾਈ ਤਿੰਨ ਵਜੇ ਅਸੀਂ ਗਏ ਸੀ, ਮਤਲਬ ਛੇ ਸਵਾ ਛੇ ਵਾਪਸ ਆਏ ਆ ਹਨਾ।
ਖੜਾ ਬਾਬੇ ਦਾ
ਹਾਂ, ਛੇ ਸੌ ਛੇ ਵਾਪਸ।
ਤੇ ਸੰਗਤ ਬਹੁਤ ਹੈ ਇਸ ਵਾਰ, ਬਹੁਤ ਸੰਗਤ ਹੈ ਤੇ ਦਰਸ਼ਨ ਇੰਨੇ ਵਧੀਆ ਹੋ ਗਏ। ਭੋਰਾ ਸਾਹਿਬ ਵੀ ਮੱਥਾ ਟੇਕਿਆ ਤੇ ਉੱਪਰ ਦਰਬਾਰ ਸਾਹਿਬ ਵੀ ਮੱਥਾ ਟੇਕ ਕੇ ਤੇ ਅਸੀਂ ਸਵਾ ਕੁ ਛੇ ਘਰ ਆ ਗਏ ਸੀ।
ਸਰਦਾਰ ਅੰਧਾਰੀ ਦੇ
ਤੇ ਅਸੀਂ ਸਾਰਿਆਂ ਨੇ ਇੰਨੀ ਪਰਮਾਤਮਾ ਨੇ ਹਿੰਮਤ ਦਿੱਤੀ ਤੇ ਉੱਠ ਕੇ ਢਾਈ ਵਜੇ ਨਹਾ ਕੇ ਫਟਾਫਟ ਜਾ ਕੇ ਮੱਥਾ ਟੇਕ ਕੇ ਦਰਸ਼ਨ ਕਰਕੇ ਆ ਗਏ ਸੀ ਘਰੇ। ਤੇ ਹੁਣ ਬਸ ਅਸੀਂ ਸਾਰੇ ਰੈਡੀ ਆ ਤੇ ਹੁਣ ਵੱਡੇ ਮਾਮੇ ਹੋਰੀ ਕਹਿ ਰਹੇ ਤੁਸੀਂ ਸਾਡੇ ਕੋਲ ਆਓ ਤੇ ਅਸੀਂ ਉਹਨਾਂ ਕੋਲ ਚੱਲੇ ਆ ਹੁਣ। ਤੇ ਇੱਧਰ ਫਤਿਹ ਸਾਡੀ ਗੱਡੀ 'ਚ ਆ ਗਿਆ। ਹੁਣ ਇਹਨੂੰ ਬਰੇਜਾ ਨਹੀਂ ਚੰਗੀ ਲੱਗਦੀ, ਹੁਣ ਇਹਨੂੰ ਗ੍ਰੈਂਡ ਵਟਾਰਾ ਚੰਗੀ ਲੱਗਦੀ।
ਨਹੀਂ, ਉਹ ਚੰਗੀ ਲੱਗਦੀ ਹੈ, ਪਰ ਬੈਠਣਾ ਕਹਿੰਦਾ ਇਹ ਚ ਹੈ।
ਹਾਂ, ਇਹ ਕੀ ਗੱਲ ਹੋਈ? ਉਤਰ ਨਹੀਂ ਬਿਠਾਣਾ, ਇਹ ਤਾਂ ਗਲਤ ਬਾਤ ਹੈ।
ਬਹੁਤ ਗਲਤ ਬਾਤ ਹੈ ਇਹ ਤਾਂ।
ਹੋਰ ਲੈ ਅਮਨ, ਇਹ ਸਾਰੇ ਹੁਣ ਗ੍ਰੈਂਡ ਵਟਾਰਾ 'ਚ ਕਿਉਂ ਵੜਨ ਡਏ ਨੇ?
ਉਹ ਨਿਕਲਣ ਤੇ ਨਹੀਂ ਆਉਂਦੇ ਤੇ ਮੈਂ ਕਿਹਾ ਤੁਸੀਂ ਦਫਾ ਹੋ ਫਿਰ। ਮੈਂ
ਚੱਲ ਤਰ ਤੂੰ ਪਾ ਯਾਰ ਬਹਾਦਰਗੜ੍ਹ ਨੂੰ ਗੱਡੀ।
ਆ ਖੜੇ ਗਗਨ ਵੀ ਆ ਗਈ ਆ।
ਚਲ ਆਪਾਂ।
ਖੜ ਜਾ ਖੜ ਜਾ।
ਹਾਂ, ਤੂੰ ਵੀ ਤੂੰ ਵੀ ਜਾਣਾ ਹੈ ਬਹਾਦਰਗੜ੍ਹ?
ਆਉਣ ਨਹੀਂ ਹੁੰਦਾ।
ਪ੍ਰਸ਼ਾਦਾ ਹੁਣ ਮੀਂਹ ਤੁਰ ਕੇ ਕਿੱਥੇ ਜਾਣਾ ਹੈ?
ਹਾਂ, ਪ੍ਰਸ਼ਾਦਾ ਤੇ ਉਦੋਂ ਛਕਾਂਗੇ ਜਦੋਂ।
ਹੁਣ ਮੀਂਹ ਬੰਦ ਹੈਗਾ ਤਾਂ ਫਿਰ ਪ੍ਰਸ਼ਾਦਾ ਛਕਣ ਜਾਵਾਂਗੇ ਉਹਨਾਂ।
ਕਿੰਨੀ ਕੁ ਦੂਰ ਹੈ ਭਰਜਾਈ?
ਆਹ ਸੀ ਬੋਰਡ ਬੋਰਡ ਕੇ।
ਗੱਡੀ ਤੇ ਚੱਲ ਜਾਣੀ ਪਰ ਆ ਹੈ ਤੇ ਨਾਲ ਹੀ ਇੱਧਰ ਆਹ ਵਾਲੀ ਚ ਜਾਣਾ।
ਅੱਛਾ ਅੱਛਾ, ਠੀਕ ਹੈ ਠੀਕ।
ਆਹੋ।
ਆਹੋ, ਇੱਥੇ ਲਾਗੇ ਜਾਣੇ ਆ। ਅਸੀਂ ਕਿਹਾ ਕਿ ਇਹਨਾਂ ਕੋਲ ਰੋਟੀ ਨਹੀਂ ਖਾਣੀ, ਪ੍ਰਸ਼ਾਦਾ ਹੀ ਛਕਣਾ। ਜਦੋਂ ਆਏ ਗੁਰੂ ਦੇ ਦਰਸ਼ਨ ਕਰਨਾ ਤੇ ਫਿਰ ਗੁਰੂ ਦੇ ਲੰਗਰ ਹੀ ਖਾਣੇ।
ਜਦੋਂ ਇਹ ਤੇ ਗਾਇ ਗੁਰੂ ਦੇ ਲੰਗਰ ਚ ਹੀ ਜਾਂਦੇ ਆ।
ਸਾਡੇ ਕੋਲ ਅਗਲੇ ਅਗਲੀ ਵਾਰੀ ਖਾਵਾਂਗੇ ਜਦੋਂ ਆਵਾਂਗੇ।
ਨਹੀਂ, ਜਦੋਂ ਨਾਰਮਲ ਆਉਂਦੇ ਉਦਾਂ ਅੱਗੇ ਪਿੱਛੇ।
ਹਾਂ, ਉਦੋਂ ਖਾਵਾਂਗੇ ਰੋਟੀ।
ਮਾਸੀ, ਮੇਰਾ ਮਫਲਰ ਦਿਓ, ਕੰਬਲ ਚ ਪਿਆ ਹੋਣਾ।
ਅਭੀ ਤੂੰ ਵੀ ਜਾਏਂਗੀ?
ਇੱਥੇ ਤਾਂ ਚੱਲ ਜਾਂਗੇ।
ਆਏ ਬਾਬੇ ਨੇ ਖੋਲ ਕੇ ਆਏ ਗੁਰੂ ਘਰ ਤੇ ਜਾ ਕੇ ਕਰਦੇ
ਪਾਉਣ ਨੂੰ ਦਿਲ ਕਰਦਾ ਪਿਆ,
ਹੈਂ?
ਹੈ।
ਜੁੱਤੀ ਪਾਉਣ ਨੂੰ ਦਿਲ ਨਹੀਂ ਕਰਦਾ, ਚਿੱਕੜ ਚਿੱਕੜ ਅੱਗੇ ਇੱਕ ਕਰ ਲਿਆਈ ਆ ਮੈਂ।
ਹਾਂ, ਸਹੀ ਗੱਲ ਹੈ।
ਤੂੰ ਉਹੀ ਪਾ ਉਹ ਤੇ ਉਹੀ ਕਿ ਤੇ ਮੈਂ ਗਿੱਲੀ ਕਰਕੇ ਸੁੱਟਤੀ, ਹੁਣ ਆਹ
ਧੋ ਕੇ ਫੁਲਕੇ ਸੁੱਟਦੀ।
ਹਾਏ ਹਾਏ, ਤੂੰ ਜਰਾਬਾਂ ਲਾ ਦੇ ਤੇ ਇਹ ਪਾ ਲੈ।
ਪਾਉਣ ਨੂੰ ਦਿਲ ਨਹੀਂ ਕਰਦਾ। ਮੈਂ ਮੂੰਹ ਬੜਾ ਜਿਹਾ ਵੇਖ ਆਵਾਂ, ਪੱਖੇ ਬੰਦ ਕਰਿਆ ਵਾ ਹਨਾ ਅੰਦਰ।
ਜਰਾਬਾਂ ਲਾ ਕੇ ਤੇ ਇਹ ਪਾ ਲੈ।
ਕਰੇ ਭੱਜ ਕੇ।
ਚੱਪਲ ਹੀ ਨਾ ਪਾ ਲਾ।
ਤੇਰੀ ਮਰਜ਼ੀ ਏ।
ਨਹੀਂ, ਫਿਰ ਛੱਟ ਛੱਟ ਵਿੱਚ।
ਹਾਂ, ਫਿਰ ਛਿੱਟੇ।
ਹਾਂ, ਅੱਗੇ ਰਾਜਾ ਵੀ ਕਹਿੰਦਾ ਕਹਿੰਦਾ ਮੈਂ ਚੱਪਲਾਂ ਪਾ ਕੇ ਜਾਣਾ। ਮੈਂ ਸਾਰੀ ਤੇਰੀ ਕਾਲੀ ਤੇਰਾ ਚਿੱਟਾ ਸੂਟ ਹੈ।
ਮੈਂ ਤੇ ਆਪ ਚੱਪਲ ਪਾਈ ਏ ਤੇ ਮਿਰਚਾਂ ਪੈਣੀਆਂ ਨੇ।
ਮਾਸੀ, ਮੇਰਾ ਮਫਲਰ ਦੇ ਦੋ।
ਚੱਪਲਾਂ ਨਾਲ ਦੀਦੀ ਜ਼ਿਆਦਾ ਕੰਮ ਖਰਾਬ ਹੋਏਗਾ।
ਕੀ ਪਾਵਾਂ ਹੁਣ ਜੁੱਤੀ ਮੈਨੂੰ?
ਚੱਪਲ
ਚੱਪਲ ਪਾ ਕੇ ਆ ਗਈ ਘਰੋਂ।
ਭਾਜੀ ਦੇ ਬੂਟ ਪਾ ਲੈ।
ਸ਼ੂਜ਼ ਹਨਾ ਮੇਰੇ ਵੀ।
ਤੁਹਾਡੇ ਤਾਂ ਮੈਨੂੰ ਆਉਣੀ
ਉਹ ਬੈਲੀ ਹੋਈ, ਉਹ ਤੁਹਾਨੂੰ ਆਉਣੀ ਨੀ, ਉਹ ਵੀ ਮੈਨੂੰ ਵੀ ਨਹੀਂ ਆਈ ਹੈਗੀ।
ਮਾਮਾ ਜੀ ਇੱਥੇ ਬੈਠੇ ਹੁੰਦੇ ਹਨ ਹਨਾ, ਮਾਮੇ ਮਾਮੇ ਯਾਰ।
ਹੋਰ ਮੰਮੀ ਕਹਿਣ ਡਈ, ਕਹਿੰਦੀ ਮੈਨੂੰ ਤਰਲੋਕ ਭਾਲੇ ਬੈੱਡ ਤੇ ਪਾ ਲਿਓ ਜੇ ਜਾ ਕੇ।
ਹਾਂ, ਮੰਮੀ ਨੂੰ ਵਿਚਾਰੇ ਨੂੰ ਭਰਾ ਯਾਦ ਹੁੰਦਾ ਹੈ।
ਹੋਰ ਸੌਸ ਲਾ ਹੀ ਜਾਨੀ ਆ ਚਿੱਟੀਆਂ ਨੇ।
ਆਓ ਸੌਸ ਲਾ ਕੇ। ਹੁਣ ਅਸੀਂ ਤਾਂ ਪਾਰਕਿੰਗ ਚ ਗੱਡੀ 'ਚ ਬਹਿ ਜਾਂਗੇ, ਪੈਰ ਬੂਟ ਲਾ ਕੇ ਹੋਰ ਕੀ।
ਹਾਂ ਆਹ ਲਵੀ ਤੁਹਾਡੀ ਹੀ ਦਿੱਤੀ ਆ।
ਹਾਂਜੀ, ਆ ਗਈ।
ਆ ਗਈ, ਇਹਦਾ ਰੰਗ ਕਰ ਲੈਣੀ।
ਚਲੋ ਕੰਮ ਸਾਰ ਗਿਆ।
ਨਹੀਂ ਜਾਣਾ ਤੇ ਗੱਡੀ ਤੇ ਥੋੜੀ ਜਾਣਾ, ਤੁਰ ਕੇ ਜਾਵਾਂਗੇ।
ਨਹੀਂ ਦੀਦੀ, ਆਹ ਵੇਖੋ ਬੂਹੇ ਅੱਗੇ ਲੰਗਰ।
ਬਸ ਫਿਰ ਠੀਕ ਹੈ, ਉੱਥੇ ਤਾਂ ਹੋਣਾ ਛੱਤ ਹੋਣੀ।
ਇਹ ਦੀਦੀ, ਇਹ ਨਿਕਲ ਜਾਂਦੀ, ਮੈਂ ਤਾਂ ਹੀ ਨਹੀਂ ਪਾਉਂਦੀ ਹੈਗੀ।
ਜਦੋਂ ਮੈਂ ਸਿਰ ਤੇ ਲੈ ਲਾ ਪੁੱਤਰੀ ਸਟਾਲ 'ਚ ਨਹੀਂ।
ਹੌਲੀ ਯਾਤਰਾ ਕਰ ਲਾਂਗੇ, ਹੋਰ ਕੀ।
ਆਪਾਂ ਸੁੱਕੇ ਸੁੱਕੇ ਚੱਲ ਜਾਂਗੇ।
ਦਮਨ, ਚੰਗੀ ਤਰ੍ਹਾਂ ਲੈ ਸਟਾਲ। ਤੇ ਬਾਹਰ ਮੀਂਹ ਪੂਰਾ ਲੱਥਿਆ ਹੋਇਆ।
ਉਹਦਾ ਮੌਸਮ ਸਾਫ਼ ਹੁੰਦਾ ਪਿਆ ਏ।
ਸਾਫ਼ ਤਾਂ ਚਿੱਟਾ ਹੈ ਮੌਸਮ।
ਲਵੀ, ਐ ਕਰੋ, ਮੈਨੂੰ ਕੋਈ ਸਟਾਲ ਦੇ ਦਿਓ।
ਹਾਂਜੀ। ਸਟੋਲ ਦੇਵਾਂ?
ਯਾਰ ਆਹ ਫੋਨ ਦਾ ਬੜਾ ਜੱਬ ਖਾਨਾ ਈ।
ਗੱਡੀ 'ਚ ਰੱਖ ਦੇ।
ਆਹੋ, ਗੱਡੀ 'ਚ ਰੱਖ।
ਹਾਂ, ਗੱਡੀ 'ਚ। ਫਤਿਹ, ਮੀਂਹ 'ਚ ਕਿਉਂ ਖੜਾ ਉਤਰੀ ਹੈ?
ਗੱਡੀ ਖੋਲਿਓ ਮਾੜੀ ਜਿਹੀ।
ਉਹ ਸਾਹਮਣੇ ਤਾਂ ਲੰਗਰ ਲੱਗਾ।
ਮੰਮਾ, ਇੱਥੋਂ ਕਿਸੇ ਨੇ ਕੱਢਣੀ ਤਾਂ ਨਹੀਂ?
ਨਹੀਂ ਨਹੀਂ, ਆ ਜਾਓ। ਲਵੀ, ਉਧਰੋਂ ਗੱਡੀ ਤਾਂ ਨਹੀਂ ਕੱਢਣੀ ਕਿਸੇ ਨੇ? ਆ
ਕਿੱਧਰੋਂ? ਉਧਰੋਂ ਕੱਢਣਗੇ ਉਹਨਾਂ ਦੇ, ਉਹ ਉੱਥੇ ਲਾ ਦੋ ਕੰਧ ਨਾਲ।
ਸੰਗਤ ਹੁਣ ਵਾਪਸ ਜਾ ਰਹੀ ਹੈ ਤੇ ਪੂਰਾ ਇੱਧਰ ਨੂੰ ਵੀ ਜਾ ਰਹੇ ਨੇ ਮੋਰਿੰਡੇ ਵੱਲ ਤੇ ਇੱਧਰ ਫਤਿਹਗੜ੍ਹ ਸਾਹਿਬ ਵੱਲ, ਤੇ ਅਸੀਂ ਖੜੇ ਆ ਵਿਚਾਲੇ ਬਹਾਦਰਗੜ੍ਹ। ਪ੍ਰਸ਼ਾਦਾ ਹੀ ਛਕ ਲਿਆ। ਹਾਂ ਫਤਿਹ, ਕਿੱਧਰ?
ਨਹੀਂ ਵੈਣ ਆ ਗਈ।
ਵੈਨ ਆ ਗਈ, ਜਾਓ ਜਾਓ, ਸਕੂਲ ਜਾਓ। ਅਜੇ ਤੱਕ ਕਿਤੇ ਦਿਖੇ ਹੀ ਨਹੀਂ ਹੈਗੇ।
ਪਰਸੋਂ।
ਅੱਬਾ ਇੱਥੇ ਨਾ ਕੋਲ ਹੁਣ ਇੱਥੇ ਲੰਗਰ ਸੇ ਖੁੱਲ ਗਿਆ ਆਪਣਾ।
ਅੱਛਾ, ਇਹ ਲਵੀ ਨੂੰ ਕਹਿਣਾ ਅਗਲੀ ਵਾਰ ਤਾਂ ਤੂੰ ਲਾ ਇਹਨਾਂ ਦਾ ਲੰਗਰ।
ਹਾਂ, ਅਸੀਂ ਕਿਹਾ ਕੱਲੀ ਚਾਹ ਬਣਾ ਦੇ, ਅਸੀਂ ਤਾਂ ਚਾਹ ਵੀ ਨਹੀਂ ਪੀਣੀ, ਤੇ ਧੱਕੇ ਨਾਲ ਇਹਨੇ ਆਹ ਚੀਜ਼ਾਂ ਬਣਾ ਲਈਆਂ। ਲਓ ਜੀ, ਖਾਓ।
ਮਰ ਕੇ ਗਏ।
ਉਧਰ ਘੁੰਮ ਜਾਓ ਟੇਬਲ ਵੱਲ, ਟੇਬਲ ਵੱਲ ਘੁੰਮੋ। ਹਾਂ, ਆਹੋ ਫਿਰ ਤਾਂ ਲਿਆਓ, ਫੜਾਓ ਚਾਹ।
ਮੈਂ ਹੀ ਘੁੰਮ ਜਾਣਾ, ਮੇਰੇ ਹੀ ਅੱਗੇ ਟੇਬਲ।
ਰਾਜੇ, ਉਹ ਕੁਰਸੀ ਤੇ ਜਾ, ਚਾਹ ਪੀ ਰਾਜੇ, ਉਹ ਕੁਰਸੀ ਤੇ।
ਉਹ ਪੀ ਆ। ਲਓ ਰਾਜ, ਲਓ ਵੇ। ਕੋਈ ਨਾ, ਕੋਈ ਨਾ। ਭਾਜੀ ਨੂੰ ਆ ਜਾਓ ਤੁਸੀਂ, ਆਏ ਬੈਠੇ ਅੱਡ।
ਵੀਰਾ ਉਹ ਬੈਠਾ ਉੱਤੇ ਚੜ ਕੇ ਟੇਬਲ ਤੇ।
ਨਹੀਂ ਨਹੀਂ, ਉੱਥੇ ਬਹਿ ਜਾਓ, ਮੈਂ ਕੋਈ ਨਹੀਂ ਮੇਰਾ।
ਆ ਜਾਓ, ਆ ਜਾਓ।
ਸ਼ਨੀ ਹੈ ਕਿੱਥੇ ਵੇ?
ਸ਼ਨੀ ਨੀ ਉਹਦਾ ਨਾਂ, ਸਨੀ। ਤੁਸੀਂ ਸ਼ਨੀ ਪਾਤਾ ਉਹਦਾ ਨਾਂ, ਸ਼ਨੀ ਦੇ ਸ਼ਨੀ ਪਾਤਾ ਨਾਂ ਉਹਦਾ।
ਸ਼ਨੀ ਕਿੱਥੇ ਵੇ?
ਫਤਿਹ, ਮਾਮੂ ਨੂੰ ਬਹਿਣ ਦੇ।
ਸ਼ਨੀ, ਸ਼ਨੀ ਲਿਓਨ ਕਹਿ।
ਉਹ ਉੱਧਰ ਪੀਜੀ ਕੋਲ ਉਹਨਾਂ ਨੂੰ ਅੰਦਰ ਕਰ ਦਿਓ।
ਸ਼ਨੀ ਦਿਓਲ, ਸ਼ਨੀ ਦਿਓਲ।
ਨਹੀਂ ਲਾਡੋ।
ਦਮੂ, ਚਲੋ ਪੁੱਤਰੀ, ਕਰੋ ਤਿਆਰੀ, ਕਰੋ ਤਿਆਰੀ ਜਾਣ ਦੀ।
ਮੇਰੀ ਤਾਂ ਤਿਆਰੀ ਹੈ, ਮੇਰੀ ਤਾਂ ਤਿਆਰੀ ਹੈ।
ਹੈਂ, ਤਿਆਰੀ ਹੈ? ਕੀ ਕਹਿੰਦੀ ਮੰਮੀ?
ਨਹੀਂ
ਜੇ ਤਾਂ ਹੀ ਕਹਿੰਦੀ ਮੰਮੀ ਮੈਂ ਬਾਹਰ ਬਹਿਣਾ।
ਆ ਸੀਟ ਵਿਛਾ ਦੀ।
ਆਹ ਲਿਆ ਦੇ।
ਮੇਰੀ ਗੱਲ ਸੁਣੋ, ਲੈਣਾ ਹੈ।
ਡੱਬੇ ਨਹੀਂ
ਨਹੀਂ, ਬਾਹਰ ਠੰਡ ਹੈ।
ਹਾਂਜੀ, ਮੈਂ ਕੱਲੀ
ਮੰਮੀ ਸੀਟ ਮੰਮੀ ਆ ਗਈ ਆਪਣੇ ਵੱਡੇ ਭਰਾ ਦੇ ਘਰ।
ਇੱਥੇ ਹੀ ਬਹਿ ਜਾਂਗੇ ਸਾਰੇ।
ਹਾਂ, ਉਰੇ ਬਹਿ ਜਾਓ, ਬਾਹਰ ਨਾ ਬਿਓ ਭਾਈ, ਮੰਮੀ ਦੇ ਕੋਲ ਹੀ ਬਹਿ ਜਾਓ।
ਅੱਛਾ, ਠੀਕ ਹੈ, ਚਲੋ ਹੁਣ ਖੜਾ ਖੜੇ ਹੋਏ।
ਨਹੀਂ, ਚਲ ਫੇਰ ਵੀ ਨਹੀਂ, ਐ ਤਾਂ ਕੁਛ ਨਹੀਂ ਹੁੰਦਾ, ਵੈਸੇ ਵਿਛਾ ਲਓ।
ਚਲੋ ਵਿਛਾ ਲਓ। ਮੈਂ ਕਿਹਾ ਟਾਈਮ ਬਾਹਰ।
ਨਹੀਂ ਨਹੀਂ, ਉਹ ਤਾਂ ਲਾ ਕੇ ਰੱਖੀ ਹਾਂ ਹਾਂ, ਮੈਨੂੰ ਪਤਾ ਅੱਜ ਨਾ ਠੰਡ ਕਰਕੇ ਲੱਗੀ ਇੱਕਦਮ ਪਤਾ ਨਾ ਨਾ ਲੱਗੇ ਕਿਸੇ ਵੇਲੇ।
ਲਾਈ ਦਾ। ਠੀਕ।
ਆਹੋ, ਚਲਾ ਛੱਡੀ ਦਾ ਚਲੋ। ਹਾਂ, ਤੂੰ ਕਿੱਧਰੋਂ ਆਇਆ? ਸਵੇਰ ਦਾ ਗਿਆ ਹੈ ਤੂੰ ਬਾਰਾਂ ਵਜੇ ਗਿਆ। ਜਾਣਾ ਨਾਲ ਸਾਡੇ?
ਕੀ ਕਰੂੰਗਾ ਮੈਂ?
ਨਹੀਂ।
ਮੈਂ ਹੁਣ ਜਾਣਾ।
ਅਸੀਂ ਚੱਲੇ ਹਾਂ। ਉਹ ਤੇ ਤੇਰੀ ਮੰਮਾ ਦਾ ਫੋਨ ਹੈ ਮੇਰੀ ਗੱਡੀ 'ਚ, ਬੁਟੀਕ ਵਾਲਾ ਕੱਢ ਲੈ, ਠੀਕ ਹੈ?
ਦੇ ਦਿਓ।
ਹਾਂ, ਹੁਣ ਅਸੀਂ ਜਾਣਾ ਵਾਪਸ।
ਹਾਂ।
ਮਾੜੀ ਢੋਲ ਲਾ ਕੇ ਬਹਿਣਾ ਸੀ ਨਾ, ਗੱਲਾਂ ਤਾਂ ਕਰ ਲੈਂਦੀ ਉਹਨਾਂ ਨਾਲ।
ਮੈਂ ਵੀ ਕਹਿ ਮੈਂ ਪਿੱਛੇ ਤਾਂ ਹੀ ਖੜਾ
ਹੋਰ ਗੱਲਾਂ ਤਾਂ ਕਰ ਲੈਂਦੀ।
ਚਲ ਹੁਣ ਮਰਜੀ ਬਹਿ ਕੇ ਆਈਏ ਫਿਰ
ਤਲਾਈ ਨਹੀਂ ਜੁੜੀ ਕੋਈ ਇੱਥੇ ਤਲਾਈ ਜੁੜੀ।
ਹੈਂ?
ਤਲਾਈ ਦਾ ਢੋਲ ਲਾ ਦੇ।
ਤਲਾਈ ਨਹੀਂ, ਤਲਾਈ ਲਾ।
ਢੋਲ ਲਾਣਾ, ਹਾਂ।
ਕੰਬਲ ਦਾ ਲਾ ਲਾ।
ਹਾਂ, ਕੰਬਲ ਦਾ
ਕੰਬਲ ਦਾ ਲਾ ਦੇਣਾ।
ਹੂੰ।
ਉਹ ਸਰਾਣਾ ਵੀ ਨਾਲ ਇੱਕ ਲਾ ਕੇ।
ਆਹੋ, ਫਿਰ ਨਾ ਢੋ ਦੇ ਨਾਲ ਬਹਿ ਜਾਂਦੇ ਨੇ। ਉਠਾਵਾਂ?
ਨਹੀਂ ਨਹੀਂ
ਚਲ ਅਸੀਂ ਜਾਂਦੇ ਆ ਫਿਰ, ਹੈਂ, ਚੰਗਾ ਨਹੀਂ।
ਕਿੱਥੇ ਚੱਲੀ?
ਅਸੀਂ ਤਾਂ ਚੱਲੇ ਹਾਂ ਸੰਗਰੂਰ, ਚੱਲਦੀ ਸਹੀ ਸੀ।
ਨਾਲੇ ਆਂਦੀ ਉਹਨੇ ਰਾਤ ਰਹਿਣਾ।
ਨਹੀਂ ਨਹੀਂ, ਰਾਤ ਅਸੀਂ ਕੱਲ ਰਹਿ ਲਏ, ਬਸ ਹੁਣ ਤਾਂ ਚੱਲੇ ਹਾਂ ਅਸੀਂ।
ਪਾਪੜ ਪਕੌੜੇ।
ਅੱਧੀ ਰੋਟੀ ਮੈਨਿਊ ਚ, ਅੱਧੀ ਰੋਟੀ, ਤਰੀ ਵਾਲੀ ਸਬਜ਼ੀ।
ਪਕੌੜਾ ਤੇ ਬੰਦ ਕੀਤਾ। ਖਾਣ ਪਕੌੜੇ, ਮੇਰੇ ਮੂੰਹ ਚੋਂ ਪਾਣੀ ਆਵੇ ਪਿਆ।
ਹਾਏ ਹਾਏ।
ਲਿਆ ਕੇ ਦੇਵਾਂ?
ਨਹੀਂ, ਖਾਣੀ ਨਹੀਂ, ਨਹੀਂ ਵੀ ਖਾਣੀ ਨਹੀਂ।
ਖਾਣੇ ਨਹੀਂ ਨਾ ਉੱਥੇ।
ਸਿਰਫ ਇਹਨੂੰ ਅੱਧੀ ਰੋਟੀ, ਦਾਲ, ਫੁਲਕਾ ਬਸ।
ਇੰਨਾ ਪੈ ਗਿਆ ਨਾ, ਮੈਂ ਕਿਹਾ ਭੁੱਖ ਲੱਗੀ।
ਹਾਂ, ਨਹੀਂ ਨਹੀਂ, ਪਰਹੇਜ਼। ਹੋਰ ਇਹ ਤੇ ਹੈ।
ਆ ਲਓ ਵੀ ਅਮਨ ਦੇ ਉਹ ਨੇ ਟੌਪਸ ਰੱਖ ਲਿਓ, ਜਦੋਂ ਉੱਠੇਗੀ ਦੇ ਦਿਓ।
ਅੱਛਾ।
ਮੈਂ ਬਸ ਏਦਾਂ ਹੀ ਦਹੀਂ ਖਾ ਲੈਣੀ ਆ, ਰੋਟੀ ਮੱਕੀ ਦੀ ਜੇ ਕਿਤੇ।
ਪਕਾ ਦਾਂਗੇ ਮੱਕੀ ਦੀ ਅੱਜ।
ਕਣਕ ਦੀ ਜਾਂ
ਦਾਲ ਨਾ ਦੇ ਦਿਓ।
ਹਾਂ, ਮੱਕੀ ਦੀ ਪਕਾ ਦਾਂਗੇ।
ਹੁਣ ਜਦੋਂ ਇਹ ਆਈਆਂ ਨਾ, ਭੁੱਖ ਲੱਗੀ ਤੇ ਮੈਂ ਉਹਦੇ ਚੌਲ ਪਏ ਸੀ ਮਟਰਾਂ ਵਾਲੇ ਕੱਲ੍ਹ ਬਣਾਏ।
ਹੂੰ। ਅੱਛਾ।
ਤੇ ਨਾਲ ਦਹੀਂ ਲੈ ਕੇ
ਹਾਂ।
ਕੁੰਭਕਰਨ ਉੱਠ ਗਿਆ। ਬੁਟੀਕ ਵਾਲਾ ਫੋਨ ਕੱਢ ਲਿਆ ਗੱਡੀ ਚੋਂ। ਅਮਨ ਕੱਢ ਲੈ, ਫਿਰ ਅਸੀਂ ਜਾਣਾ ਬੁਟੀਕ ਵਾਲਾ ਫੋਨ ਕੱਢ। ਚਲੋ ਜੀ, ਅਸੀਂ ਘਰਾਂ ਨੂੰ ਚੱਲ ਪਏ ਵਾਪਸ ਹੁਣ।
ਕੈਮਰਾ ਦੇਖੋ ਤੁਹਾਡਾ ਕਿੱਧਰ ਜਾ ਰਿਹਾ।
ਕੈਮਰਾ ਕਿੱਧਰ ਜਾ ਰਿਹਾ?
ਪੂਰੀ ਐ ਥੱਲੇ ਵਾੜ ਰੱਖਿਆ ਕੈਮਰਾ।
ਥੱਲੇ ਨਹੀਂ ਵੜ।
ਹਾਂ
ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਤੇ ਪ੍ਰਨੀਤ ਜਾ ਰਿਹਾ ਸਾਡੇ ਨਾਲ ਤੇ ਫਤਿਹ ਰਹੂਗਾ ਅਮਨ ਮੰਮਾ ਕੋਲ।
ਗੱਡੀ ਥੱਲੇ ਤੇ।
ਤੇ ਲਓ ਜੀ, ਸਾਰੀ ਸੰਗਤ ਹੁਣ ਜਾ ਰਹੀ ਹੈ ਵਾਪਸ ਘਰਾਂ ਨੂੰ ਤੇ ਆਪਾਂ ਵੀ ਨਿਕਲ ਚੁੱਕੇ ਹਾਂ। ਟਰਾਲੀਆਂ ਹੀ ਟਰਾਲੀਆਂ ਨੇ।
ਆ ਰਹੇ ਆ। ਕਿਹੜਾ ਉਤਾਰ ਰਸਤਾ ਹੈ, ਮੈਨੂੰ ਰਸਤੇ ਦਾ ਨਹੀਂ ਪਤਾ।
ਇਹ ਵਾਇਆ ਇਧਰੋਂ ਰਾਏਪੁਰ ਹੁੰਦੇ ਹੋਏ ਲਲੇੜੀ ਖੰਨਾ ਤੇ ਸ- ਰਸਤੇ ਜਾ ਗਈ ਭਾਖੜਾ ਨਹਿਰ, ਤੇ ਇੱਥੇ ਸਿੰਗਲ ਉਹ ਹੈ ਪੁਲ ਹੈ।
ਹੂੰ
ਪੁਲ ਬਹੁਤ ਹੀ ਪੁਲ ਬਹੁਤ ਹੀ ਭੀੜਾ ਆ।
ਪਾਣੀ ਉਧਰ ਨੂੰ ਜਾ ਰਿਹਾ। ਹਾਂ, ਬਹੁਤ ਛੋਟਾ ਜਿਹਾ ਪੁਲ ਆ ਦੇਖੋ।
ਤੇ ਇੱਕ ਗੱਡੀ ਇੱਕ ਟਾਈਮ ਤੇ ਆਉਂਦੀ ਹੈ ਤੇ
ਪਾਣੀ ਤਾਂ ਦੇਖੋ, ਪਾਣੀ ਦੀ ਸਪੀਡ ਦੇਖੋ ਉਧਰੋਂ।
ਭਾਖੜਾ ਆ, ਭਾਖੜਾ ਬਾਈ, ਭਾਖੜਾ, ਇਹਨੂੰ ਭਾਖੜਾ ਕਹਿੰਦੇ ਨੇ।
ਹੂੰ ਉਹ ਜਿਹੜੀ ਵੱਡੀ ਮੇਨ ਰੋਡ ਸਰਹੰਦ ਤੇ ਨਿਕਲਦੀ ਉਹ ਇਹ ਫਲੋਟਿੰਗ ਬਣਿਆ ਹੋਇਆ।
ਸ- ਹਾਂ, ਸਰਹੰਦ ਜਿੱਥੇ ਫਲੋਟਿੰਗ ਰੈਸਟੋਰੈਂਟ ਹੁੰਦਾ ਹੈ, ਉਹੀ ਹੈ ਇਹ।
ਆ ਵਿਚਾਰੇ ਆਪਣੇ ਭਰਾ ਜਿਹੜੇ ਨੇ ਸੇਵਾ ਕਰਨ ਲੱਗੇ ਹੋਏ ਨੇ।
ਬਾਕੀ ਪੁਲ ਹੈਗਾ ਸਿੰਗਲ ਹੈ ਤੇ
ਹਾਂ, ਤੇ ਲਓ ਜੀ, ਦਮਨ ਕਹਿੰਦੀ ਸੀ ਨਾ ਕਿ ਮੈਨੂੰ ਜਿੱਥੇ ਅਸੀਂ ਨਰੋਤਮ ਨਗਰ ਰਹਿੰਦੇ ਸੀ, ਆਹ ਸੀ ਦਮਨ ਦਾ ਸਕੂਲ ਸੈਕਰਡ ਹਾਰਟ। ਇੱਥੇ ਦਮਨ ਤੇ ਸਿਮਰਨ ਪੜ੍ਹੀਆਂ ਨੇ ਛੋਟੀਆਂ ਛੋਟੀਆਂ। ਦਮਨ ਦੀ ਯੂਕੇਜੀ ਫਰਸਟ ਕਲਾਸ ਇੱਥੇ ਸੀ ਤੇ ਦਮਨ ਨੂੰ ਦਮਨ ਦਾ ਸਕੂਲ ਦਿਖਾਇਆ ਨਾਲੇ। ਤੇ ਆਹ ਸਕੂਲ ਸੀ ਤੇ ਇੱਧਰ ਗਲੀ ਜਾਂਦੀ ਸੀ ਤੇ ਇੱਧਰ ਸਾਡਾ ਘਰ ਸੀ, ਠੀਕ ਹੈ। ਸਾਹਮਣੇ ਮੰਦਿਰ ਹੈ, ਖੰਨੇ ਵਾਲਿਆਂ ਨੂੰ ਤਾਂ ਪਤਾ ਹੋਣਾ।
ਯਸ਼ ਆਂਟੀ ਦਾ ਵੀ ਘਰ ਸੀਗਾ ਨਾ ਇੱਥੇ।
ਆ ਜਸ਼ਕਾ ਘਰ ਸੀ ਆਹ ਵਾਲਾ।
ਆਹ ਵਾਲਾ,
ਹਾਂ,
ਆਹ ਵਾਲਾ।
ਆਹ ਵਾਲਾ ਸੀਗਾ, ਆਹ ਸ਼ੈੱਡ ਵਾਲਾ।
ਆਹ ਵਾਲਾ ਜਸ਼ਕਾ ਘਰ ਸੀ, ਆਹ ਵਾਲਾ, ਆਹ ਵਾਲਾ। ਤੇ ਆਹ ਸਾਹਮਣੇ ਮੰਦਿਰ ਆ ਗਿਆ ਤੇ ਮੈਂ ਤੁਹਾਨੂੰ ਆਪਣਾ ਘਰ ਵੀ ਦਿਖਾਨੀ ਆ।
ਹਾਏ ਮੰਦਰ ਮੰਮਾ।
ਆ ਵਾਹਿਗੁਰੂ। ਤੇ ਉਹ ਨਾਲ ਪਿੱਛੇ ਜਾ ਰਹੀ ਟ੍ਰੇਨ ਤੇ ਇੱਥੇ ਸਾਡਾ ਘਰ ਸੀ। ਮੋੜ ਲਓ, ਮੋੜ ਲਓ। ਆ ਮੰਦਿਰ ਆ ਗਿਆ ਤੇ ਆਹ ਗਲੀ 'ਚ ਸਾਡਾ ਘਰ ਸੀ।
ਹੂੰ
ਐਂਡਲਾ ਹਨਾ, ਐਂਡਲਾ।
ਓ ਐਂਡ ਲਵ ਆ
ਅੱਜ ਅੱਜ ਵੀ ਟ੍ਰੇਨ ਜਾਂਦੀ ਦੇਖ ਲਓ।
ਬੜੀ ਯਾਦ ਹੁੰਦੀ ਯਾਰ। ਤੇ ਆ ਸਿੱਧਾ ਆਪਾਂ ਇੱਧਰ ਲੰਘ ਜਾਂਦੇ। ਇਹ ਆ ਗਿਆ ਨਰੋਤਮ ਨਗਰ ਏਰੀਆ। ਆ ਬਣ ਗਿਆ ਅੰਡਰਗਰਾਉਂਡ ਪੁਲ।
ਪਹਿਲਾਂ ਇੱਥੇ ਫਾਟਕ ਹੁੰਦੇ ਸੀਗੇ।
ਫਾਟਕ ਹੁੰਦੇ ਸੀ, ਫਾਟਕ ਪਾਰ ਕਰਕੇ ਜਾਈਦਾ ਸੀ। ਇਹ ਸਾਰਾ ਨਰੋਤਮ ਨਗਰ ਏਰੀਆ। ਦਮਨ ਖੁਸ਼ ਹੁਣ ਤੁਸੀਂ?
ਇੱਥੇ ਮੈਂ ਇੱਕ ਵਾਰੀ ਕੰਚਕਾ ਆਈ ਸੀ, ਟਿਫਨ ਮਿਲਿਆ ਸੀ।
ਖੁਸ਼?
ਹਾਂ,
ਹਾਂ, ਦਮਨ ਕੰਜਕਾ ਵੀ ਹੁੰਦੀ ਸੀ। ਤੇ ਆਹ ਪਾਰਕ ਆ ਤੇ ਇੱਥੇ ਹੀ ਨਾਲ ਗਗਨ ਹੋਰੀ ਰਹਿੰਦੇ ਹਨ, ਪਾਰਕ ਦੇ ਸਾਹਮਣੇ ਗਗਨ ਕਾ ਘਰ ਸੀ।
ਉਹ ਸੀਗਾ ਘਰ ਗਗਨ ਮਾਸੀ ਦਾ।
ਬੜਾ ਵਧੀਆ ਲੱਗਿਆ ਯਾਰ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ।
ਫਤਿਹ ਬੜਾ ਖੇਡਦਾ ਹੁੰਦਾ ਨਾ ਪਾਰਕ ਚ।
ਹੂੰ।
ਫਤਿਹ ਆਉਂਦਾ ਹੁੰਦਾ ਸੀ, ਆਹ ਪਾਰਕ 'ਚ ਖੇਡਦਾ ਹੁੰਦਾ ਸੀ ਫਤਿਹ, ਆਹ ਵਾਲੇ ਪਾਰਕ 'ਚ। ਅਸੀਂ ਮੀਂਹ ਪੈ ਰਿਹਾ, ਬਾਹਰ ਕੀ
ਹੂੰ
ਉਹ ਸੀਗਾ ਫਤਿਹ ਹੁਣਾਂ ਦਾ ਘਰ ਸਾਹਮਣੇ ਪੀਲਾ ਜਿਹਾ।
ਉਤਰੀਏ। ਉਹ ਉੱਥੇ ਘਰ ਆ ਉੱਤੇ। ਗਗਨ ਨੂੰ ਤਾਂ ਪਤਾ ਲੱਗ ਜਾਣਾ ਤੇ ਜਿਹੜੇ ਗਗਨ ਦੇ ਭੈਣ ਭਰਾ ਉਹਨਾਂ ਨੂੰ ਪਤਾ ਲੱਗ ਜਾਣਾ। ਲਓ ਜੀ, ਜਿਹੜਾ ਚੱਕਰ ਲਾ ਕੇ ਆ ਗਏ ਅਸੀਂ। ਤੇ ਲਓ ਜੀ, ਅਸੀਂ ਪਹੁੰਚ ਗਏ ਜੀ ਭਾਦਸੋਂ ਪਹੁੰਚਣ ਵਾਲੇ ਆ ਤੇ ਰਸਤੇ 'ਚ ਮੀਂਹ। ਜਦੋਂ ਹੀ ਬਸ ਨਗਰ ਕੀਰਤਨ ਉੱਥੇ ਫਤਿਹਗੜ੍ਹ ਸਾਹਿਬ ਪਾਲਕੀ ਸਾਹਿਬ ਨਿਕਲਿਆ, ਨਗਰ ਕੀਰਤਨ ਸ਼ੁਰੂ ਹੋਇਆ, ਉਦੋਂ ਹੀ ਮੀਂਹ ਆਉਣਾ ਸਟਾਰਟ ਹੋ ਗਿਆ। ਬਸ ਅੱਜ ਸਵੇਰ ਦੀ ਝੜੀ ਹੋਈ ਲੱਗੀ ਹੋਈ ਹੈ।
ਉੱਥੇ ਤੱਕ ਹੀ ਮਿਲਣੀ ਸੀ। ਉਰੇ ਮੀਂਹ ਬਹੁਤ ਤੇਜ਼ ਆ ਉਰੇ, ਵਾਈਪਰ ਦੇ ਪੂਰੀ ਫੁੱਲ ਸਪੀਡ ਤੇ ਲਾਏ ਹੋਏ ਨੇ।
ਉਰੇ ਬਹੁਤ ਤੇਜ਼ ਮੀਂਹ ਪੈਂਦਾ। ਹਾਂ, ਬਹੁਤ ਫੁੱਲ ਤੇਜ਼ ਮੀਂਹ ਆਉਂਦਾ ਪਿਆ ਤੇ ਗੱਡੀਆਂ ਵੀ ਹੌਲੀ ਚੱਲਦੀ ਪਈ ਆ। ਅਸੀਂ ਸ਼ਾਮ ਨੂੰ ਆ ਗਏ ਆ ਤੇ ਅਮਨ ਹੁਰਾਂ ਨੇ ਆਉਣਾ ਸਵੇਰੇ। ਮੈਂ, ਮੀਤ ਤੇ ਦਮਨ ਇਹ ਪਿੱਛੇ ਬੈਠੇ। ਸੌ ਜਾਓ ਪੁੱਤਰੀ, ਸੌ ਜਾ ਤੁਸੀਂ, ਵਾਧੂ ਜਗ੍ਹਾ ਪਈ ਹੈ।
ਨਾ ਉਹਨੂੰ ਉਹ ਹਲੇ ਸੌਵੇ ਨਾ, ਘਰੇ ਜਾ ਕੇ ਸੌਵੇ, ਉਹ ਦਵਾਈ ਲੱਗੀ ਹੋਈ ਹੈ।
ਅੱਛਾ, ਉਹਦੇ ਦਵਾਈ ਲਾਈ, ਠੀਕ ਹੈ, ਠੀਕ।
ਅਸੀਂ ਪਹੁੰਚ ਗਏ ਹਾਂ ਜੀ ਭਾਦਸੋਂ ਪਹੁੰਚਣ ਵਾਲੇ ਆ। ਹੌਲੀ ਹੌਲੀ ਜਾ ਰਹੇ ਹਾਂ, ਕੋਈ ਕਾਹਲੀ ਨਹੀਂ ਸਾਨੂੰ, ਆਰਾਮ ਨਾਲ ਜਾਵਾਂਗੇ। ਮੈਨੂੰ ਲੱਗਦਾ ਇਸ ਹਿਸਾਬ ਨਾਲ ਤਾਂ ਲੰਗਰ ਵੀ ਨਹੀਂ ਸਾਨੂੰ ਕਿਤੋਂ ਮਿਲਣਾ ਜਿੰਨੀ ਤੇਜ਼ ਮੀਂਹ ਹੈ ਹਨਾ। ਲਓ ਜੀ, ਪਿੱਛੇ ਬੱਚਿਆਂ ਨੇ ਸੀਟਾਂ ਦਾ ਬੈੱਡ ਬਣਾ ਲਿਆ, ਕਹਿੰਦੇ ਅਸੀਂ ਸੌਣਾ। ਪੁੱਤਰੀ ਆ ਲਾ ਦੋ ਕੋਟ, ਥੱਲੇ ਵਾੜੋ ਬੈਗਾਂ ਦੇ ਤੇ ਉਹ ਟਾਪਾ ਜਿਹਾ ਲਾ ਦੋ। ਹਾਂ
ਖੜ ਜੋ, ਕੋਟ ਇੱਥੇ ਰੱਖ ਦਿੰਦੀ ਨੀਚੇ।
ਹਾਂ, ਰੱਖ ਦੇ ਰੱਖ ਦੇ ਕੋਟ, ਕੋਈ ਗੱਲ ਨਹੀਂ, ਪ੍ਰੈਸ ਕਰ ਲਾਂਗੇ ਘਰੇ ਜਾ ਕੇ।
ਬੈਗ ਵੀ ਨਾ ਨੀਚੇ ਰੱਖਦੀ
ਖੋਲ ਪੁੱਤਰੀ, ਖੋਲ ਇਹਨੂੰ।
ਕਿਹੜਾ ਬੈਗ?
ਹਾਂ, ਆ
ਬੈਗ ਵੀ ਫਸਾ ਦੇ ਅੱਗੇ ਹੀ।
ਆ
ਪਹਿਲਾਂ ਉਹ ਲਾ ਲਓ ਨਾ ਟਾਪਾ ਜਿਹਾ।
ਲਾ।
ਚੱਲ,
ਇੱਕ ਤਾਂ ਮੇਰੀ ਧੌਣ ਨਹੀਂ ਮੁੜਦੀ ਹੈਗੀ।
ਪੱਗ ਵੱਜਦੀ ਨਾ ਉੱਪਰ ਗੱਡੀ ਨੂੰ। ਕਿਵੇਂ ਲੱਥਦੀ ਪਤਾ ਨਹੀਂ ਦਮਨ।
ਆ ਸੀਗਾ।
ਲਓ ਚਲੋ, ਲੱਥਿਆ ਨਹੀਂ। ਹਾਂ ਬਸ ਫਸਾ ਦੋ, ਸੀਟ ਨਾਲ ਖੜਾ ਕਰਕੇ ਲੰਬੇ ਰੁਕ ਇੱਧਰ ਪਾਪਾ ਵਾਲੀ ਸਾਈਡ। ਪਤਾ ਕਿ ਤੁਸੀਂ ਫਿਰ ਲ- ਹਾਂ ਐਵੇਂ ਫਸਾ ਦੋ। ਹਾਂ ਬਸ ਸਹੀ ਸਹੀ, ਬਸ ਠੀਕ ਹੈ।
ਯੈਸ
ਬੈਗਾਂ ਉੱਤੇ ਰੱਖ ਲਓ ਸਿਰ।
ਐਂ ਕਰ ਲੈਂਦੇ ਆ। That's it.
ਲਓ ਜੀ, ਬਣ ਗਿਆ ਬੈੱਡ। ਠੀਕ ਹੈ, ਵੈਰੀ ਗੁੱਡ।
ਯੈਸ,
ਆਰਾਮ ਨਾਲ, ਉਹ ਦੇਖੋ ਕਿੰਨੇ ਮਜ਼ੇ ਨਾਲ ਪਏ। ਤੁਸੀਂ ਨਾ ਵੇਖਿਓ, ਗੱਡੀ ਚਲਾਓ।
ਤੁਸੀਂ ਨਾ ਵੇਖਿਓ।
ਹੋਰ ਮੈਂ ਪਾਪਾ ਨੂੰ ਕਹਿ ਰਹੀ
ਇਹ ਤਾਈਓ ਤਾਂ ਗੱਡੀ ਲੈਤੀ ਸੀ ਇਹ ਵੀ ਲੰਬੀ ਗੱਡੀ ਹੈ, ਤੇ ਉਹਨੇ ਕਿਹਾ ਵੀ ਕਹਿੰਦਾ ਜਿਹੜਾ ਤੁਹਾਡਾ ਪਰਪਸ ਹੈ ਨਾ ਉਹ ਸਾਰਾ ਕਲੀਅਰ ਹੋ ਜਾਊਗਾ।
ਹਾਂ। ਓਹੋ ਗੱਡੀ ਹੈ।
ਜੇ ਤੁਸੀਂ ਲੰਬੇ ਰੂਟ ਤੇ ਕਿਤੇ ਲੌਂਗ ਟਰੈਵਲ ਕਰਦੇ ਹੋ, ਤੁਹਾਨੂੰ ਹੋਟਲ ਲੈਣ ਦੀ ਲੋੜ ਨਹੀਂ, ਇਹ ਸੀਟਾਂ ਲਟਾ ਲਓ, ਅੰਦਰ ਹੀ ਗੱਦਾ ਗੁੱਦੇ ਵਿਛਾ ਕੇ ਤੁਸੀਂ ਆਪਣਾ ਹੋਟਲ ਦਾ ਸਟੇ ਦਾ ਜੋ ਖਰਚਾ ਹੈ ਉਹ ਬਚਾ ਲਓਗੇ।
ਹਾਂ
ਤੇ ਮੈਂ ਵੀ ਚਲੋ ਸੋਚਿਆ ਵੀ ਯਾਰ ਕਦੀ ਅਸੀਂ ਜਦੋਂ ਉਮਰਾਂ ਵੱਡੀ ਹੋ ਜਾਣਗੀਆਂ ਸਾਡੀਆਂ, ਅਸੀਂ ਵੀ ਕਿਤੇ ਅਸੀਂ ਤੁਰਨ ਨਿਕਲ ਜਾ ਕਰਾਂਗੇ ਘੁੰਮਣ ਵਾਸਤੇ।
ਹੂੰ ਅਸੀਂ ਭਵਾਨੀਗੜ੍ਹ ਪਹੁੰਚੇ ਹਾਂ ਤੇ ਇੱਥੇ ਮੀਂਹ ਇੰਨੀ ਕੁ ਤੇਜ਼ ਹੈ ਨਾ, ਬਹੁਤ ਜ਼ਿਆਦਾ ਮੀਂਹ ਹੈ। ਪਿੱਛੇ ਹੈ ਨਹੀਂ ਸੀ ਨਾਭੇ ਤੇ ਇੱਥੇ ਜ਼ਿਆਦਾ ਤੇਜ਼ ਹੈ। ਨਾਭੇ ਤਾਂ ਮਾੜੀ ਮੋਟੀ ਕਣੀ ਸੀ।